ਰੇਡ ਕਰ ਰਹੇ ਨੇ ਹਰਜੀਤ ਸਾਊਥਾਲ ਲਈ। ਹਰਜੀਤ, ਲਓ ਜੀ, ਖਿਲਾਰ ਲਈਆਂ ਬਾਹਾਂ, ਉਹ ਕਹਿੰਦਾ ਟੱਚ ਕਰਤਾ। ਕਬੱਡੀ ਪਾਉਣ ਜਾ ਰਿਹਾ। ਰੇਡ ਕਰਨ ਚੱਲਿਆ Harjit Brar Bajakhana. ਲਓ ਜੀ, Harjit Brar ਲੱਗ ਗਿਆ ਫੇਰ ਛਿੰਦਾ ਹਰਜੀਤ ਨੂੰ। ਹਾਲੇ ਨਹੀਂ ਗੱਲ ਬਣਦੀ ਨਹੀਂ। ਅਖਤਰ ਕਬੱਡੀ ਪਾ ਰਿਹਾ ਹਰਜੀਤ। ਲਓ, ਬਣ ਗਿਆ ਮੋਰ। ਲਓ ਜੀ, ਛਿੰਦੇ ਰੇਡ ਬਰਾੜ Bajakhana. ਕਬੱਡੀ ਦਾ ਚੜ੍ਹਦਾ ਸੂਰਜ। ਲਓ ਜੀ, ਨਹੀਂ ਹਾਲੇ, ਕਹਿੰਦਾ ਨਹੀਂ, ਹਲੇ ਟੱਚ ਨਹੀਂ ਹੋਇਆ। ਲਓ, ਦੇਖੋ ਕੀ ਕਰਦੇ ਨੇ ਬਈ। ਫੇਰ ਝੜਪ ਹੋ ਗਈ ਲੱਖੇ ਦੇ ਨਾਲ ਫੇਰ।